ਫੇਸਬੁੱਕ ਪੇਜ ਜਾਂ ਪ੍ਰੋਫਾਈਲ ਤੇ ਗਰੁੱਪ ਕਿਵੇਂ ਬਣਦਾ ਹੈ ਜਾਂ ਇਸ ਨੂੰ ਬਣਾਉਣ ਦਾ ਸਹੀ ਤੇ ਸੌਖਾ ਤਰੀਕਾ ਕੀ ਹੈ, ਇਸ ਵੀਡੀਓ ਦੇ ਵਿੱਚ ਤੁਹਾਨੂੰ ਇਹੀ ਜਾਣਕਾਰੀ ਦੇਣੀ ਆ। ਜੇ ਤੁਸੀਂ ਇਹ ਜਾਣਨਾ ਚਾਹੁੰਦੇ ਹੋ ਕਿ Facebook group ਦੇ ਫਾਇਦੇ ਕੀ ਹੁੰਦੇ ਨੇ, ਤਾਂ ਮੈਂ ਇਹਦੀ ਵੀ ਇੱਕ ਵੀਡੀਓ ਬਣਾ ਕੇ ਪੇਜ ਉੱਤੇ ਅਪਲੋਡ ਕਰਤੀ, ਤੁਸੀਂ ਉਹਨੂੰ ਦੇਖ ਕੇ ਜਾਣਕਾਰੀ ਲੈ ਸਕਦੇ ਹੋ। ਇਸ ਵੀਡੀਓ ਦੇ ਵਿੱਚ ਤੁਹਾਨੂੰ ਗਰੁੱਪ ਬਣਾਉਣ ਬਾਰੇ ਦੱਸਾਂਗੇ, ਸੋ ਵੀਡੀਓ ਲਾਈਕ ਕਰਕੇ ਅੱਗੇ ਸ਼ੇਅਰ ਕਰ ਦਿਓ। ਇਸੇ ਤਰ੍ਹਾਂ ਦੀ ਜਾਣਕਾਰੀ ਹੋਰ ਫ੍ਰੀ ਦੇ ਵਿੱਚ ਦੇਖਣ ਲਈ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਜਿਵੇਂ ਤੁਸੀਂ ਸਾਈਡ ਤੇ ਸਕਰੀਨ ਤੇ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਤੁਸੀਂ ਆਪਣਾ ਪ੍ਰੋਫਾਈਲ ਜਾਂ ਪੇਜ ਓਪਨ ਕਰ ਲੈਣੀ ਆ। ਉਸ ਤੋਂ ਬਾਅਦ ਤੁਸੀਂ ਉੱਪਰ ਦੇਖ ਸਕਦੇ ਹੋ, ਤੁਹਾਨੂੰ ਤੁਹਾਡੀ ਪ੍ਰੋਫਾਈਲ ਦਾ ਆਈਕਨ ਦਿਖਾਈ ਦੇ ਦੇਣਾ, ਤੁਸੀਂ ਇਸ ਉੱਪਰ ਕਲਿੱਕ ਕਰ ਦੇਣਾ। ਇਸ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਸੀਂ ਇੱਥੇ ਦੇਖ ਸਕਦੇ ਹੋ, ਤੁਹਾਨੂੰ ਇੱਕ ਗਰੁੱਪਸ ਵਾਲਾ ਆਪਸ਼ਨ ਦਿਖਾਈ ਦੇ ਦੇਣਾ, ਤੁਸੀਂ ਇਸ ਉੱਪਰ ਕਲਿੱਕ ਕਰ ਦੇਣਾ ਹੈ। ਇਸ ਉੱਪਰ ਕਲਿੱਕ ਕਰਨ ਤੋਂ ਬਾਅਦ ਇੱਥੇ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਤੁਹਾਡੇ ਉਹ ਗਰੁੱਪ ਦਿਖਾਈ ਦੇ ਦੇਣਗੇ ਜੋ ਤੁਸੀਂ ਜੁਆਇਨ ਕਰੇ ਹੋਣਗੇ ਜਾਂ ਜੋ ਤੁਸੀਂ ਬਣਾਏ ਹੋਣਗੇ, ਤੁਹਾਨੂੰ ਇੱਥੇ ਉਹ ਸਾਰੇ ਦਿਖਾਈ ਦੇ ਦੇਣੇ ਨੇ। ਪਰ ਜੇ ਤੁਸੀਂ ਨਵਾਂ ਗਰੁੱਪ ਬਣਾਉਣਾ ਹੈ ਤਾਂ ਉਹਦੇ ਲਈ ਤੁਸੀਂ ਕੀ ਕਰਨਾ, ਤੁਸੀਂ ਇੱਥੇ ਉੱਪਰ ਦੇਖ ਸਕਦੇ ਹੋ, ਤੁਹਾਨੂੰ ਇੱਕ ਪਲੱਸ ਦਾ ਆਈਕਨ ਦਿਖਾਈ ਦਿੰਦਾ, ਤੁਸੀਂ ਇਹਦੇ ਉੱਪਰ ਕਲਿੱਕ ਕਰ ਦੇਣਾ ਹੈ। ਇਹਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਇੱਥੇ ਤੁਹਾਨੂੰ ਦੋ ਆਪਸ਼ਨ ਦਿਖਾਈ ਦੇਣਗੇ, ਇੱਕ ਕ੍ਰੀਏਟ ਏ ਪੋਸਟ, ਇੱਕ ਕ੍ਰੀਏਟ ਏ ਗਰੁੱਪ। ਜੇ ਤੁਸੀਂ ਕ੍ਰੀਏਟ ਏ ਪੋਸਟ ਦੇ ਉੱਪਰ ਕਲਿੱਕ ਕਰਦੇ ਹੋ ਤਾਂ ਇੱਥੇ ਤੁਹਾਨੂੰ ਤੁਹਾਡੇ ਸਾਰੇ ਗਰੁੱਪ ਦਿਖਾਈ ਦੇ ਦੇਣਗੇ, ਜਿੰਨੇ ਵੀ ਗਰੁੱਪ ਤੁਹਾਡੇ ਜੁਆਇਨ ਕੀਤੇ ਹੋਏ ਜਾਂ ਜਿੰਨੇ ਵੀ ਗਰੁੱਪ ਤੁਹਾਡੇ ਬਣਾਏ ਹੋਏ। ਇਹਦੇ ਉੱਪਰ ਕਲਿੱਕ ਕਰਕੇ ਤੁਸੀਂ ਇਹਨਾਂ ਦੇ ਵਿੱਚ ਪੋਸਟ ਕਰ ਸਕਦੇ ਹੋ। ਪਰ ਜੇ ਤੁਸੀਂ ਗਰੁੱਪ ਬਣਾਉਣਾ ਹੈ ਤਾਂ ਤੁਸੀਂ ਕੀ ਕਰਨਾ, ਤੁਸੀਂ ਦੂਸਰਾ ਆਪਸ਼ਨ ਇੱਥੇ ਦੇਖ ਸਕਦੇ ਹੋ ਲਿਖਿਆ ਹੋਇਆ ਕ੍ਰੀਏਟ ਏ ਗਰੁੱਪ, ਤੁਸੀਂ ਇਹਦੇ ਉੱਪਰ ਕਲਿੱਕ ਕਰ ਦੇਣਾ। ਇਹਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇੱਥੇ ਨੇਮ your group, ਇੱਥੇ ਤੁਸੀਂ ਆਪਣੇ ਗਰੁੱਪ ਦਾ ਨਾਮ ਲਿਖ ਦੇਣਾ ਤੇ ਥੱਲੇ ਇੱਕ ਤੁਹਾਨੂੰ ਆਪਸ਼ਨ ਦਿਖਾਈ ਦੇਣਾ ਚੂਜ਼ ਪ੍ਰਾਈਵੇਸੀ। ਜਦੋਂ ਤੁਸੀਂ ਇਹਦੇ ਉੱਪਰ ਕਲਿੱਕ ਕਰਦੇ ਹੋ ਤਾਂ ਇੱਥੇ ਤੁਹਾਨੂੰ ਦੋ ਆਪਸ਼ਨ ਦਿਖਾਈ ਦਿੰਦੇ ਨੇ, ਇੱਕ ਪਬਲਿਕ, ਇੱਕ ਪ੍ਰਾਈਵੇਟ। ਸੋ ਤੁਸੀਂ ਜੇ ਗਰੁੱਪ ਪ੍ਰਾਈਵੇਟ ਰੱਖਣਾ, ਪ੍ਰਾਈਵੇਟ ਤੇ ਕਲਿੱਕ ਕਰ ਦੇਣਾ, ਪਰ ਤੁਸੀਂ ਪਬਲਿਕ ਹੀ ਰੱਖਣਾ, ਪਬਲਿਕ ਦੇ ਉੱਪਰ ਕਲਿੱਕ ਰਹਿਣ ਦੇਣਾ। ਉਸ ਤੋਂ ਬਾਅਦ ਥੱਲੇ ਤੁਸੀਂ ਦੋ ਆਪਸ਼ਨ ਦੇਖ ਸਕਦੇ ਹੋ, ਇਨਵਾਈਟ ਫੋਲੋਅਰ, ਇਹ ਤੁਹਾਡੇ ਔਨ ਹੋਣਾ ਚਾਹੀਦਾ, ਤੇ ਇੱਕ ਇਨਵਾਈਟ ਸੁਜੈਸਟਡ ਯੂਜ਼ਰ, ਇਹ ਵੀ ਔਨ ਹੋਣਾ ਚਾਹੀਦਾ। ਸੋ ਇਹ ਔਨ ਹੀ ਹੁੰਦੇ ਨੇ, ਪਰ ਤੁਸੀਂ ਦੇਖ ਲਿਓ ਜੇ ਔਨ ਨਾ ਹੋਏ ਤਾਂ ਤੁਸੀਂ ਔਨ ਕਰ ਲਿਓ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਇੱਥੇ ਗਰੁੱਪ ਨੇਮ ਦੇ ਉੱਪਰ ਕਲਿੱਕ ਕਰਕੇ ਆਪਣੇ ਗਰੁੱਪ ਦਾ ਨਾਮ ਰੱਖ ਲੈਣਾ, ਜਿਵੇਂ ਆਪਾਂ ਇਹਦਾ ਰੱਖ ਦਿੰਦੇ ਹਾਂ A B C। ਸੋ ਆਪਾਂ ਇਹ ਗਰੁੱਪ ਦਾ ਨਾਮ A B C ਰੱਖਤਾ। ਇੱਥੇ ਤੁਸੀਂ ਦੇਖ ਸਕਦੇ ਹੋ ਤੁਹਾਨੂੰ ਇੱਕ ਕ੍ਰੀਏਟ ਦਾ ਆਪਸ਼ਨ ਦਿਖਾਈ ਦੇ ਦੇਣਾ, ਇਹਦੇ ਉੱਪਰ ਕਲਿੱਕ ਕਰ ਦੇਣਾ। ਇਹਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਹਾਡਾ ਜਿਹੜਾ ਗਰੁੱਪ ਆ ਉਹ ਕ੍ਰੀਏਟ ਹੋਣ ਲੱਗ ਜਾਣਾ ਹੈ ਤੇ ਉਹ ਤੋਂ ਬਾਅਦ ਤੁਹਾਨੂੰ ਇੱਕ ਇਹੋ ਜਿਹਾ ਇੰਟਰਫੇਸ ਆ ਜਾਣਾ। ਇੱਥੇ ਤੁਸੀਂ ਦੇਖ ਸਕਦੇ ਹੋ ਲਿਖਿਆ ਹੋਇਆ ਸ਼ੇਅਰ ਗਰੁੱਪ, ਇਹਦੇ ਉੱਪਰ ਕਲਿੱਕ ਕਰਕੇ ਤੁਸੀਂ ਆਪਣੇ ਗਰੁੱਪ ਨੂੰ ਅੱਗੇ ਸ਼ੇਅਰ ਕਰ ਸਕਦੇ ਹੋ ਹੋਰ ਲੋਕਾਂ ਤੱਕ। ਸ਼ੇਅਰ ਟੂ your story ਦੇ ਉੱਪਰ ਕਲਿੱਕ ਕਰਕੇ ਤੁਸੀਂ ਸਟੋਰੀ ਲਾ ਸਕਦੇ ਹੋ ਆਪਣੇ ਗਰੁੱਪ ਦੀ। ਇਨਵਾਈਟ ਵਿਦ ਈਮੇਲ, ਤੁਸੀਂ ਈਮੇਲ ਦੇ ਨਾਲ ਵੀ ਆਪਣੇ ਫਰੈਂਡ ਇਨਵਾਈਟ ਕਰ ਸਕਦੇ ਹੋ। ਉਸ ਤੋਂ ਬਾਅਦ ਥੱਲੇ ਹੋਰ ਵੀ ਤਰੀਕੇ ਨੇ ਇਨਵਾਈਟ ਕਰਨ ਦੇ, ਤੁਸੀਂ ਇੱਥੇ ਦੇਖ ਸਕਦੇ ਹੋ ਇੰਸਟਾਗ੍ਰਾਮ ਸੁਜੈਸਟਡ ਫੋਲੋਅਰ ਜਾਂ ਪੀਪਲ ਟੂ ਮੇ ਇਨਵਾਈਟ, ਤੇ ਉਸ ਤੋਂ ਬਾਅਦ ਥੱਲੇ ਤੁਹਾਨੂੰ ਤੁਹਾਡੇ ਜਿਹੜੇ ਫੋਲੋਅਰ ਹੋਣਗੇ ਤੁਹਾਨੂੰ ਉਹ ਵੀ ਦਿਖਾਈ ਦੇ ਦੇਣੇ ਨੇ, ਤੁਸੀਂ ਇਹਨਾਂ ਨੂੰ ਇਨਵਾਈਟ ਕਰ ਲੈਣਾ। ਇਨਵਾਈਟ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ, ਉੱਪਰ ਤੁਸੀਂ ਦੇਖ ਸਕਦੇ ਹੋ ਇੱਕ ਨੈਕਸਟ ਦਾ ਆਪਸ਼ਨ ਬਣਿਆ ਹੋਇਆ, ਤੁਸੀਂ ਇਸ ਉੱਪਰ ਕਲਿੱਕ ਕਰ ਦੇਣਾ ਹੈ।
ਇਸ ਉੱਪਰ ਕਲਿੱਕ ਕਰਨ ਤੋਂ ਬਾਅਦ ਇੱਥੇ ਤੁਸੀਂ ਦੇਖ ਸਕਦੇ ਹੋ ਤੁਹਾਨੂੰ ਇੱਕ ਆਪਸ਼ਨ ਦਿਖਾਈ ਦਿੰਦਾ ਐਡ ਏ ਕਵਰ ਫੋਟੋ। ਇੱਥੇ ਤੁਸੀਂ ਆਪਣੇ ਗਰੁੱਪ ਦੀ ਇੱਕ ਕਵਰ ਫੋਟੋ ਲਾਉਣੀ ਹੈ। ਇੱਥੇ ਤੁਹਾਨੂੰ ਦੇਖ ਸਕਦੇ ਹੋ ਇੱਕ ਐਡਿਟ ਦਾ ਆਪਸ਼ਨ ਦਿਖਾਈ ਦਊ, ਤੁਸੀਂ ਐਡਿਟ ਦੇ ਉੱਪਰ ਕਲਿੱਕ ਕਰ ਲੈਣਾ ਹੈ। ਐਡਿਟ ਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਇੱਥੇ ਤੁਹਾਨੂੰ ਦੋ ਆਪਸ਼ਨ ਦਿਖਾਈ ਦੇ ਦੇਣੇ, ਇੱਕ ਅਪਲੋਡ ਫੋਟੋ, ਇੱਕ ਐਡ ਗਰੁੱਪ ਐਫੀਲੀਏਸ਼ਨ। ਤੁਸੀਂ ਅਪਲੋਡ ਫੋਟੋ ਦੇ ਉੱਪਰ ਕਲਿੱਕ ਕਰ ਦੇਣਾ ਤੇ ਇੱਥੋਂ ਤੁਸੀਂ ਕੋਈ ਵੀ ਇੱਕ ਫੋਟੋ ਚੂਜ਼ ਕਰ ਲੈਣੀ ਆ ਆਪਣੇ ਗਰੁੱਪ ਦੇ ਲਈ, ਜੋ ਤੁਹਾਨੂੰ ਵਧੀਆ ਲੱਗਦੀ ਆ ਤੁਸੀਂ ਇੱਥੋਂ ਉਹ ਫੋਟੋ ਚੂਜ਼ ਕਰ ਲੈਣੀ ਆ। ਸੋ ਮੈਂ ਇੱਕ ਫੋਟੋ ਚੂਜ਼ ਕਰ ਲਈ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਉੱਪਰ ਇੱਕ ਸੇਵ ਦਾ ਆਪਸ਼ਨ ਤੁਹਾਨੂੰ ਦਿਖਾਈ ਦਊ, ਤੁਸੀਂ ਇਸ ਉੱਪਰ ਕਲਿੱਕ ਕਰ ਦੇਣਾ ਹੈ। ਇਸ ਉੱਪਰ ਕਲਿੱਕ ਕਰਨ ਤੋਂ ਬਾਅਦ ਇੱਥੇ ਤੁਹਾਡੀ ਉਹ ਫੋਟੋ ਲੱਗ ਜਾਣੀ ਆ। ਸੋ ਸੇਵ ਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ, ਤੁਸੀਂ ਬੈਕ ਆ ਜਾਣਾ, ਸਾਰਾ ਕੁਝ ਕੱਟ ਦੇਣਾ। ਸਾਰਾ ਕੁਝ ਕੱਟਣ ਤੋਂ ਬਾਅਦ ਤੁਸੀਂ ਫੇਰ ਤੋਂ ਦੁਬਾਰਾ ਆਪਣੀ ਫੇਸਬੁੱਕ ਖੋਲ੍ਹਣੀ ਆ। ਫੇਸਬੁੱਕ ਓਪਨ ਕਰਨ ਤੋਂ ਬਾਅਦ ਤੁਸੀਂ ਫੇਰ ਤੋਂ ਦੁਬਾਰਾ ਇੱਥੇ ਉੱਪਰ ਆਪਣੇ ਪ੍ਰੋਫਾਈਲ ਵਾਲੇ ਆਈਕਨ ਦੇ ਉੱਪਰ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਤੁਸੀਂ ਇੱਥੇ ਦੇਖ ਸਕਦੇ ਹੋ ਤੁਹਾਨੂੰ ਗਰੁੱਪਸ ਵਾਲਾ ਆਪਸ਼ਨ ਦਿਖਾਈ ਦਊਗਾ, ਤੁਸੀਂ ਇਹਦੇ ਉੱਪਰ ਕਲਿੱਕ ਕਰ ਦੇਣਾ। ਇਹਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਸੀਂ ਇੱਥੇ ਦੇਖ ਸਕਦੇ ਹੋ ਉੱਪਰ ਇੱਕ your groups ਦਾ ਤੁਹਾਨੂੰ ਆਪਸ਼ਨ ਦਿਖਾਈ ਦੇ ਦੇਣਾ। ਤੁਸੀਂ ਕੀ ਕਰਨਾ, ਤੁਸੀਂ ਇਹਦੇ ਉੱਪਰ ਕਲਿੱਕ ਕਰ ਦੇਣਾ। ਇਹਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਇੱਥੇ ਤੁਸੀਂ ਦੇਖ ਸਕਦੇ ਹੋ ਤੁਹਾਨੂੰ ਤੁਹਾਡਾ ਉਹ ਗਰੁੱਪ ਦਿਖਾਈ ਦੇ ਦੇਣਾ ਜੋ ਆਪਾਂ ਹੁਣ ਬਣਾ ਕੇ ਹਟੇ ਹਾਂ। ਇੱਥੇ ਏ ਬੀ ਸੀ ਗਰੁੱਪ ਆਪਾਂ ਬਣਾਇਆ ਸੀ, ਇਹ ਦਿਖਾਈ ਦੇਣ ਲੱਗ ਗਿਆ। ਉਸ ਤੋਂ ਬਾਅਦ ਤੁਸੀਂ ਇਹਦੇ ਉੱਪਰ ਕਲਿੱਕ ਕਰ ਦੇਣਾ। ਇਸ ਉੱਪਰ ਕਲਿੱਕ ਕਰਨ ਤੋਂ ਬਾਅਦ ਇੱਥੇ ਤੁਸੀਂ ਦੇਖ ਸਕਦੇ ਹੋ ਤੁਹਾਨੂੰ ਇੱਕ ਮੈਨੇਜ ਵਾਲਾ ਆਪਸ਼ਨ ਦਿਖਾਈ ਦਊਗਾ। ਇਹਦੇ ਉੱਪਰ ਕਲਿੱਕ ਕਰਕੇ ਤੁਸੀਂ ਆਪਣੀਆਂ ਜਿੰਨੀਆਂ ਵੀ ਇੱਥੇ ਸੈਟਿੰਗਾਂ ਨੇ ਤੁਸੀਂ ਇਹਨਾਂ ਨੂੰ ਸਾਰੀਆਂ ਨੂੰ ਬਦਲ ਸਕਦੇ ਹੋ। ਇੱਥੇ ਤੁਸੀਂ ਦੇਖ ਸਕਦੇ ਹੋ ਤੁਹਾਨੂੰ ਸਾਰੀਆਂ ਸੈਟਿੰਗਾਂ ਦਿਖਾਈ ਦੇ ਦੇਣਗੀਆਂ, ਤੁਸੀਂ ਇਹਨਾਂ ਦੇ ਵਿੱਚੋਂ ਆਪਣੀਆਂ ਸੈਟਿੰਗਾਂ ਬਦਲ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇੱਥੇ ਇੱਕ ਇਨਵਾਈਟ ਦਾ ਆਪਸ਼ਨ ਆ। ਜਦੋਂ ਤੁਸੀਂ ਇਨਵਾਈਟ ਦੇ ਉੱਪਰ ਕਲਿੱਕ ਕਰਦੇ ਹੋ ਤਾਂ ਇੱਥੇ ਤੁਸੀਂ ਫੇਰ ਦੁਬਾਰਾ ਉਹੀ ਇਨਵਾਈਟ ਜੋ ਪਹਿਲਾਂ ਆਇਆ ਸੀ ਉਹੀ ਸ਼ੋ ਹੋ ਜਾਣਾ, ਤੁਸੀਂ ਉਸੇ ਤਰ੍ਹਾਂ ਇਨਵਾਈਟ ਕਰ ਸਕਦੇ ਹੋ। ਉਸ ਤੋਂ ਬਾਅਦ ਥੱਲੇ ਵੀ ਤੁਸੀਂ ਦੇਖ ਸਕਦੇ ਹੋ ਤੁਹਾਨੂੰ ਇੱਕ invite people the, add a cover photo, cover photo ਲਾਉਣ ਦਾ ਆਪਸ਼ਨ ਆ ਜਾਂਦਾ, ਐਡ ਏ ਡਿਸਕ੍ਰਿਪਸ਼ਨ, ਆਪਣੇ ਗਰੁੱਪ ਦੀ ਡਿਸਕ੍ਰਿਪਸ਼ਨ ਲਿਖਣ ਦਾ ਆ ਜਾਂਦਾ ਹੈ, ਕ੍ਰੀਏਟ ਏ ਪੋਸਟ, ਤੁਸੀਂ ਪੋਸਟ ਕ੍ਰੀਏਟ ਕਰ ਸਕਦੇ ਹੋ। ਸੋ ਇਸ ਤਰੀਕੇ ਦੇ ਨਾਲ ਤੁਸੀਂ ਆਪਣੇ ਪੇਜ ਜਾਂ ਪ੍ਰੋਫਾਈਲ ਦੇ ਉੱਤੇ ਗਰੁੱਪ ਬਣਾ ਲੈਣਾ ਹੈ। ਸੋ ਗਰੁੱਪ ਬਣਾਉਣ ਤੋਂ ਬਾਅਦ ਉਹਦੀਆਂ ਕੀ ਸੈਟਿੰਗਾਂ ਹੁੰਦੀਆਂ ਨੇ, ਕਿਵੇਂ ਕਰਨੀਆਂ ਪੈਂਦੀਆਂ ਨੇ, ਜੇ ਤੁਸੀਂ ਇਹ ਕਹੋਗੇ ਮੈਨੂੰ ਕਮੈਂਟਾਂ ਦੇ ਵਿੱਚ ਤਾਂ ਮੈਂ ਇਸ ਦੀ ਇੱਕ ਅਲੱਗ ਵੀਡੀਓ ਬਣਾ ਦੂੰ, ਕਿਉਂਕਿ ਇਹ ਵੀਡੀਓ ਬਹੁਤ ਜ਼ਿਆਦਾ ਵੱਡੀ ਹੋ ਜਾਂਦੀ ਜੇ ਮੈਂ ਤੁਹਾਨੂੰ ਇਹਦੇ ਵਿੱਚ ਸੈਟਿੰਗਾਂ ਬਾਰੇ ਦੱਸਦਾ। ਉਮੀਦ ਕਰਦੇ ਹਾਂ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਊ। ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਲਾਈਕ ਕਰਕੇ ਅੱਗੇ ਸ਼ੇਅਰ ਕਰ ਦਿਓ। ਜੇ ਫੇਸਬੁੱਕ ਤੇ ਦੇਖ ਰਹੇ ਹੋ ਫੋਲੋ ਕਰ ਲਿਓ, YouTube ਤੇ ਦੇਖ ਰਹੇ ਹੋ ਸਬਸਕ੍ਰਾਈਬ ਜ਼ਰੂਰ ਕਰ ਲਿਓ।